ਖਬਰ ਹੁਸ਼ਿਆਰਪੁਰ ਦੇ ਤਹਿਸੀਲ ਦੇ ਐਸ.ਐਮ ਦਫ਼ਤਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਅੱਜ ਸਵੇਰੇ ਅੱਗ ਲੱਗਣ ਦੇ ਨਾਲ ਦਫ਼ਤਰ ਦਾ ਸਾਰਾ ਪੁਰਾਣਾ ਸਮਾਨ ਸੜ ਕੇ ਸੁਆਹ ਹੋ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਐਸਜੀਐਮ ਦਫ਼ਤਰ ਦੇ ਅਧਿਕਾਰੀ ਸਰਵਜੀਤ ਸਿੱਧੂ ਨੇ ਦੱਸਿਆ ਕਿ ਜਦੋਂ ਅੱਜ ਸਵੇਰੇ ਦਫ਼ਤਰ ਆਇਆ ਤਾਂ ਦਫ਼ਤਰ ਦੇ ਕਰਮਚਾਰੀ ਨੇ ਦੱਸਿਆ ਕਿ ਕਮਰੇ 'ਚ ਰਿਕਾਰਡ ਨੂੰ ਅੱਗ ਲੱਗ ਗਈ ਆ ਤੇ ਇਸ ਦੀ ਸੂਚਨਾ ਤੁਰੰਤ ਫਾਇਰ ਗੇਟ ਨੂੰ ਦਿੱਤੀ ਗਈ ਜਦ ਤੱਕ ਅੱਗ ਤੇ ਕਾਬੂ ਪਾਇਆ ਗਿਆ ਤਦ ਤੱਕ ਕਮਰੇ ਵਿੱਚ ਮੌਜੂਦ ਸਾਰਾ ਪੁਰਾਣਾ ਰਿਕਾਰਡ ਸੜ ਕੇ ਸੁਆਹ ਹੋ ਗਿਆ ਸੀ ਮੇਰਾ ਨਾਮ ਪਵਨ ਕੁਮਾਰ ਸੈਣੀ ਹਾਂ ਫਾਇਰ ਬ੍ਰਿਗੇਡ ਹੁਸ਼ਿਆਰ ਕੋਟੇ ਸਵੇਰੇ ਪਹੁੰਚ ਸਾਢੇ 8:30 9 ਦੇ ਕਰੀਬ ਸਾਨੂੰ ਹੋਣੇਕ 9 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਤਸੀਲਪੁਰ ਸਰਵੇ ਦੇ ਚੱਕਰ ਲੱਗੀ ਹੋਈ ਹੈ। ਤੇ ਮੈਂ ਤੇ ਗੁਰਦੇਵ ਸਿੰਘ ਡਰਾਈਵਰ ਫਰ ਗੀਟਾ ਟੈਂਡਰ ਲੈ ਕੇ ਇੱਥੇ ਪਹੁੰਚ ਰਿਹਾ ਹਾਂ। ਅੱਗੇ ਦੇਖਿਆ ਕਿ ਰਿਪੋਰਟ ਰੂਮ ਦੇ ਅੰਦਰ ਅੱਗ ਲੱਗੀ ਹੋਈ ਹੈ। ਰਿਪੋਰਟ ਰੂਮ ਵਾਲੇ ਕੰਟਰੈਕਟ ਕਨਫਰਮ ਨਹੀਂ ਹੈਗਾ ਕਿ ਇਸ ਚੀਜ਼ ਦਾ ਹੈਗਾ। ਇਹਨਾਂ ਅਧਿਕਾਰੀਆਂ ਨੂੰ ਪਤਾ ਹੋਏਗਾ। ਅੱਗੇ ਕਿ ਸਾਰਾ ਹੀ ਸੜ ਗਿਆ ਕਿ ਕਿਸ ਤਰ੍ਹਾਂ? ਇਹ ਸਾਡੇ ਆਉਣ ਤੋਂ ਪਹਿਲਾਂ ਇਹ ਕੰਮ ਇਦਾਂ ਇਦਾਂ ਲੱਗ ਰਿਹਾ ਹੈ ਕਿ ਇਹ ਰਾਤ ਭਾਰੀ ਕੰਮ ਹੋ ਰਿਹਾ ਹੈ। ਇਦਾਂ ਲੱਗ ਨਹੀਂ ਰਿਹਾ ਕਿ ਇਹ ਪ੍ਰੈਜ਼ੈਂਟਲੀ ਕੰਮ ਹੋ ਰਿਹਾ ਹੈ। ਕਿ ਲੱਗਦਾ ਜਿਸ ਹਿਸਾਬ ਨਾਲ ਇਹ ਕੀ ਜਲ ਜੁਕਾ ਹੋਇਆ ਸਾਨਾ ਕੜ ਜਲ ਗਿਆ ਹਾਂਜੀ ਲੱਗਦਾ ਨਹੀਂ ਪਹਿਲਾਂ ਕਿਸ ਤਰ੍ਹਾਂ ਲੱਗਿਆ ਕੋਈ ਨਹੀਂ ਹੈ ਜੇ ਕੋਈ ਕਰਨ ਤੱਕ ਨਹੀਂ ਲੱਗਿਆ ਸਾਡੀ ਪਹਿਲਾ ਦੋ ਮਚੀ ਹੋਈ ਸੀ ਪਾਣੀ ਗਰੀਬਨ ਖਤਮ ਨਹੀਂ ਠੀਕ ਸਰ ਜੀ ਸਤੂ ਜਿਹੜੀ ਅੱਗ ਲੱਗੀ ਕਿਸ ਚੀਜ਼ ਨੂੰ ਦੀ ਇਹ ਕੋਈ 2005 ਜਾਂ 2002 ਦੇ ਜਿਹੜਾ ਵੇਸਟੇਜ ਰਿਕਾਰਡ ਹੁੰਦਾ ਨਾ ਇਲੈਕਸ਼ਨ ਦਾ ਕਾਲੀ ਜਾਂ ਕੋਈ ਦਫ਼ਤਰ ਦਾ ਆਣ ਵਰਤਿਆ ਜਿਸ ਦੀ ਲੋੜ ਨਹੀਂ ਸਮਝੀ ਜਾਂਦੀ ਉਹ ਸਟਾਕ ਕੀਤਾ ਹੋਇਆ ਸੀ ਕਿ ਕਦੇ ਕੋਈ ਕੋਈ ਫਾਈਲ ਨਾ ਗੁੰਮੀ ਹੋਵੇ ਇਸ ਕਰਕੇ ਸਾਡੇ ਅਫਸਰ ਨੇ ਇਹਨੂੰ ਲੂਨ ਨਹੀਂ ਦਿੱਤਾ ਹੈਗਾ ਤੇ ਇਹ ਸੈਪਰੇਟ ਬਿਆਸ ਹੈਗਾ ਪਤਾ ਨਹੀਂ ਸ਼ਾਰਟ ਸਰਕਟ ਕਰਕੇ ਲੱਗੀ ਆ ਜਾਂ ਕੋਈ ਕੀ ਗਲਤ ਹੋ ਰਹੀ ਹੈ ਅਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ ਲੇਕਿਨ ਸਵੇਰੇ ਜਦੋਂ 8:05 ਵਜੇ ਮੈਂ ਦਫ਼ਤਰ ਆ ਗਿਆ ਸੀਗਾ ਤੇ ਮੈਨੂੰ ਫੋਨ ਗਿਆ ਇਲੈਕਸ਼ਨ ਸੈੱਲ ਤੋਂ ਕਿ ਇੱਥੇ ਅੱਗ ਲੱਗੀ ਆ ਮੈਂ ਆ ਕੇ ਦੇਖਿਆ ਤੇ ਦਰਵਾਜਾ ਬੰਦ ਸੀ ਲੇਕਿਨ ਅੰਦਰੋਂ ਤੋਂ ਆ ਨਿਕਲਦੇ ਅਸੂ ਪਰ ਅੱਗ ਤੇ ਕਾਫੀ ਪਾਲਿਆ ਗਿਆ ਅੱਗ ਤੇ ਕਾਫੀ ਪਾਲਿਆ ਗਿਆ ਜੋ ਕਾਰਡ ਆ ਉਹ ਉਹਨੂੰ ਆਪਾਂ ਇੰਨਾ ਜ਼ਰੂਰੀ ਨਹੀਂ ਕਹਿ ਸਕਦੇ ਕਿ ਬਹੁਤ ਕੋਈ ਪਬਲਿਕ ਦਾ ਜ਼ਰੂਰੀ ਕਾਰਡ ਸਰ ਗਿਆ ਜਾਂ ਦਫ਼ਤਰ ਦਾ ਕੋਈ ਜ਼ਰੂਰੀ ਕਾਰਡ ਸਰ ਗਿਆ ਵੇਸਟੇਜ